ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਕੀ ਕਹਿੰਦਾ ਪਿਆ ਸੱਤ ਨੰਬਰ ਸਵਾਲ ਦੇ ਵਿੱਚ? ਕਹਿੰਦਾ ਇੱਕ ਖਿਡਾਰੀ ਪੰਜਾਹ ਮੀਟਰ ਭੁਜਾ ਵਾਲੇ ਵਰਗਾਕਾਰ ਟਰੈਕ ਦੁਆਲੇ ਦੌੜਦਾ ਹੈ, ਤਾਂ ਦੋ ਹਜ਼ਾਰ ਮੀਟਰ ਦੌੜ ਪੂਰੀ ਕਰਨ ਲਈ ਉਸ ਨੂੰ ਟਰੈਕ ਦੇ ਦੁਆਲੇ ਕਿੰਨੇ ਚੱਕਰ ਲਾਉਣੇ ਪੈਣਗੇ? ਜਦੋਂ ਬੇਟਾ ਇਸ ਤਰ੍ਹਾਂ ਦਾ ਸਵਾਲ ਆਉਂਦਾ ਆ ਤਾਂ ਅਸੀਂ ਮੰਨ ਲੈਂਦੇ ਹਾਂ, ਕਿਉਂਕਿ ਹੁਣ ਬੇਟਾ x ਮੰਨ ਕੇ ਵੀ ਆਪਾਂ ਸਵਾਲ ਕੱਢਣੇ ਸ਼ੁਰੂ ਕਰ ਦਿਓ ਤਾਂ ਜੋ ਤੁਹਾਨੂੰ ਸੌਖ ਹੋ ਜਾਵੇ। ਤਾਂ ਮੰਨੋ ਲੋੜੀਂਦੇ ਚੱਕਰ ਬਰਾਬਰ x, ਵੀ x ਚੱਕਰ, x ਆਪਾਂ x ਦੀ ਕੀਮਤ ਕੱਢ ਲੈਣੀ। ਹੁਣ ਬੇਟਾ ਇੱਕ ਖਿਡਾਰੀ ਪੰਜਾਹ ਮੀਟਰ ਭੁਜਾ ਵਾਲੇ ਵਰਗਾਕਾਰ ਟਰੈਕ ਦੇ ਦੁਆਲੇ ਦੌੜਦਾ ਆ। ਬੇਟਾ ਵਰਗਾਕਾਰ ਟਰੈਕ ਤੁਹਾਨੂੰ ਪਤਾ ਹੋਣਾ ਚਾਹੀਦਾ, ਵਰਗਾਕਾਰ ਟਰੈਕ ਕੀ ਹੁੰਦਾ। ਤਾਂ ਪੰਜਾਹ ਮੀਟਰ ਆ ਵੀ ਪੰਜਾਹ, ਸਾਰੇ ਪੰਜਾਹ ਪੰਜਾਹ ਹੀ ਹੋ ਗਏ ਨਾ। ਵਰਗਾਕਾਰ ਟਰੈਕ ਦੇ ਦੁਆਲੇ ਇੱਕ ਖਿਡਾਰੀ ਦੌੜਦਾ ਪਿਆ ਹੈ, ਠੀਕ ਹੈ ਬੇਟਾ, ਆ ਖਿਡਾਰੀ ਹੈ, ਇਹ ਦੌੜ ਲਾਉਂਦਾ ਪਿਆ ਹੈ, ਠੀਕ ਹੈ। ਤਾਂ ਕੀ ਹੈ, ਵਰਗਾਕਾਰ ਟਰੈਕ ਦੇ ਦੁਆਲੇ ਇਹ ਦੌੜਦਾ ਪਿਆ, ਕਿੰਨੇ ਚੱਕਰ ਬੇਟਾ? ਇਹ ਘੇਰੇ ਤੇ ਦੌੜਦਾ ਪਿਆ ਨਾ, ਘੇਰੇ ਤੇ ਦੌੜਦਾ ਪਿਆ। ਅਸੀਂ ਇੱਕ ਵਾਰੀ ਘੇਰਾ ਕੱਢ ਲੈਂਦੇ, ਇੱਕ ਚੱਕਰ ਇੱਕ ਚੱਕਰ ਦੇ ਵਿੱਚ ਕਿੰਨੀ ਦੂਰੀ ਤੈਅ ਕਰਦਾ, ਫਿਰ ਆਪਾਂ ਅੱਗੇ ਕੀਮਤ ਕੱਢ ਲਵਾਂਗੇ, ਠੀਕ ਹੈ। ਤਾਂ ਅਸੀਂ ਲਾਵਾਂਗੇ ਇੱਕ ਚੱਕਰ ਵਿੱਚ, ਇੱਕ ਚੱਕਰ ਵਿੱਚ ਤੈਅ ਦੂਰੀ ਬਰਾਬਰ ਚਾਰ ਗੁਣਾ ਭੁਜਾ, ਕਿਉਂਕਿ ਘੇਰੇ ਦਾ ਸੂਤਰ ਹੀ ਲੱਗਣਾ ਨਾ, ਇੱਕ ਚੱਕਰ 'ਚ ਘੇਰਾ ਹੀ ਪੂਰਾ ਕਰਨਾ ਨਾ ਖਿਡਾਰੀ ਨੇ। ਤਾਂ ਇਹ ਆ ਗਿਆ ਬੇਟਾ ਚਾਰ ਗੁਣਾ ਪੰਜਾਹ ਬਰਾਬਰ ਦੋ ਸੌ ਮੀਟਰ। ਜੇ ਬੇਟਾ ਖਿਡਾਰੀ ਇੱਕ ਚੱਕਰ ਪੂਰਾ ਕਰਦਾ ਹੈ ਇਸ ਟਰੈਕ ਦਾ ਤਾਂ ਦੋ ਸੌ ਮੀਟਰ ਦੀ ਦੌੜ ਆ ਜਿਹੜੀ ਉਹ ਲਾ ਲੈਂਦਾ ਹੈ, ਦੋ ਸੌ ਮੀਟਰ ਦੂਰੀ ਤੈਅ ਕਰ ਲੈਂਦਾ ਹੈ। ਤਾਂ ਅਸੀਂ ਉਹ ਕਹਿੰਦਾ ਪਿਆ ਵੀ ਦੋ ਹਜ਼ਾਰ ਮੀਟਰ ਦੀ ਦੌੜ ਪੂਰੀ ਕਰਨ ਲਈ ਕਿੰਨੇ ਚੱਕਰ ਲਾਉਣੇ ਪੈਣਗੇ, ਠੀਕ ਹੈ। ਤਾਂ ਬੇਟਾ ਫਿਰ ਅਸੀਂ ਕੀ ਕਰਾਂਗੇ, ਦੋ ਸੌ ਗੁਣਾ ਜਿੰਨ ਉਹਨੇ ਚੱਕਰਾਂ ਨਾਲ ਗੁਣਾ ਕਰ ਦਾਂਗੇ ਨਾ। ਗੱਲ ਸਮਝ ਲੱਗ ਗਈ ਵੀ ਇੱਕ ਚੱਕਰ 'ਚ ਜਿੰਨੀ ਦੂਰੀ ਤੈਅ ਕਰਦਾ ਪਿਆ, ਅਸੀਂ ਮੰਨ ਲਿਆ x ਚੱਕਰ, ਠੀਕ ਹੈ। ਤਾਂ ਸਵਾਲ ਅਨੁਸਾਰ ਸਵਾਲ ਅਨੁਸਾਰ ਦੋ ਸੌ ਗੁਣਾ x ਬਰਾਬਰ ਜਿੰਨੇ ਚੱਕਰਾਂ ਨਾਲ ਗੁਣਾ ਕਰਾਂਗੇ ਉਨੀ ਗੁਣਾ ਆ ਜਾਊਗਾ ਨਾ, ਉਨਾ ਹੀ ਦੂਰੀ ਤਾਂ ਬਰਾਬਰ ਦੋ ਹਜ਼ਾਰ।
ਤਾਂ ਕਿੰਨੀ ਦੂਰੀ ਤੈਅ ਕਰਨੀ ਪੈਂਦੀ ਹੈ? ਦੋ ਹਜ਼ਾਰ ਮੀਟਰ। ਹੁਣ ਆਪਾਂ ਬੇਟਾ x ਦੀ ਕੀਮਤ ਕੱਢਣੀ ਹੈ। X ਨੂੰ ਇੱਧਰ ਰੱਖ ਲਾਂਗੇ, ਦੋ ਹਜ਼ਾਰ ਦੋ ਸੌ ਉੱਧਰ ਜਾ ਕੇ ਭਾਗ ਖਾ ਜੂਗਾ ਇਹਦੇ ਨਾਲ, ਤਾਂ x ਬਰਾਬਰ ਏ ਦੋ ਹਜ਼ਾਰ ਬਟਾ ਦੋ ਸੌ, ਠੀਕ ਹੈ। ਆ ਦੋ ਜ਼ੀਰੋਆਂ ਨਾਲ ਦੋ ਜ਼ੀਰੋਆਂ ਕੱਟੀਆਂ ਗਈਆਂ, ਦੋ ਦਾਏ ਵੀਹ। ਤਾਂ ਕਿੰਨੇ ਚੱਕਰ ਲਾਉਣੇ ਪੈਣਗੇ ਉਸ ਖਿਡਾਰੀ ਨੂੰ ਦੋ ਹਜ਼ਾਰ ਮੀਟਰ ਦੀ ਦੂਰੀ ਤੈਅ ਕਰਨ ਲਈ? ਦਸ ਚੱਕਰ। ਉੱਤਰ ਆ ਗਿਆ ਸਾਡੇ ਕੋਲੇ, ਠੀਕ ਹੈ ਬੇਟਾ। ਇਹਦੇ ਨਾਲ ਹੀ ਬੇਟਾ ਇਹ ਸਵਾਲ ਇਹ ਸਵਾਲ ਕੰਪਲੀਟ ਹੋ ਗਿਆ। ਇਹਦੇ ਬਾਰੇ ਫੇਰ ਸੁਣ ਲਓ ਪੁੱਤ, ਘਬਰਾ ਨਹੀਂ ਜਾਣਾ ਵੀ ਅਸੀਂ x ਮੰਨ ਲਿਆ, ਕਿਉਂਕਿ ਬੇਟਾ ਜਦੋਂ ਤੁਸੀਂ ਦੋ ਚਾਰ ਵਾਰੀ ਪ੍ਰੈਕਟਿਸ ਕਰੋਗੇ ਤਾਂ ਤੁਹਾਨੂੰ ਸਮਝ ਆ ਜਾਊਗੀ, ਠੀਕ ਹੈ। ਇਹ ਪ੍ਰੈਕਟਿਸ ਜ਼ਰੂਰੀ ਹੈ, ਪ੍ਰੈਕਟਿਸ ਤੋਂ ਬਿਨਾਂ ਗਣਿਤ ਸਿੱਖਿਆ ਨਹੀਂ ਜਾ ਸਕਦਾ, ਠੀਕ ਬੇਟਾ। ਤਾਂ ਹੌਲੀ ਹੌਲੀ ਤੁਹਾਨੂੰ ਪਤਾ ਲੱਗਣ ਲੱਗ ਜਾਊਗਾ, ਫਿਰ ਆਪਾਂ ਅਗਲੇ ਦੇ ਸਵਾਲ ਵੀ ਆਸਾਨੀ ਨਾਲ ਕਰ ਸਕਾਂਗੇ। ਸੋ ਇਹਦੇ ਨਾਲ ਹੀ ਇਹ ਸਵਾਲ ਕੰਪਲੀਟ ਹੋ ਗਿਆ ਤੇ ਇਹਦੇ ਤੋਂ ਬਾਅਦ ਅਗਲੇ ਸਵਾਲ ਆ ਜਿਹੜੇ ਉਹ ਆਪਾਂ ਅਗਲੀ ਵੀਡੀਓ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।